ਓ ਯਾਰ ਸ਼ਹੀਦਾਂ, ਤੇਰਾ ਸਮਰ ਨਾਲ ਕੀ ਚੱਕਰ ਏ?
नहीं आती तुम लोगों को, ऐसी अफवाहें हम दोनों के बारे में फैला रहे हो, समर जी और मेरे बारे में।
ਨਾ ਯਾਰ ਦੱਸ, ਇਹਦੇ ਵਿੱਚ ਅਫਵਾਹ ਉਡਾਉਣ ਵਾਲੀ ਕਿਹੜੀ ਗੱਲ ਏ? ਚੱਕਰ ਹੈਗਾ ਤੇ ਹੈਗਾ ਚੱਕਰ।
चक्कर है, ਚੱਕਰ है, ਚੱਕਰ है, ਚੱਕਰ है। हाँ? छी।
ਓ ਯਾਰ, ਇਹਦੇ ਵਿੱਚ ਛੀ ਵਾਲੀ ਕਿਹੜੀ ਗੱਲ ਏ? ਤੂੰ ਉਸ ਦਿਨ ਮੈਨੂੰ ਪਾਰਕ ਵਿੱਚ ਵੇਖ ਕੇ ਲੁਕ ਨਹੀਂ ਗਈ ਸੀ, ਜਦੋਂ ਮੈਂ ਤੈਨੂੰ ਵੇਖਿਆ, ਤੂੰ ਮੈਨੂੰ ਵੇਖਿਆ?
तुमको जानती तक नहीं हूँ।
ਯਾਰ, ਫਿਰ ਲੋਕਾਂ ਨੂੰ ਕਿਵੇਂ ਪਤਾ ਲੱਗਾ ਸਮਰ ਦਾ?
इंस्टाग्राम पे वो मुझे रोस्ट करते, मैं उन्हें रोस्ट करती हूँ।
ਓਏ ਅੱਛਾ ਅੱਛਾ, ਸੌਰੀ ਯਾਰ, ਮੈਂ ਨਾ ਲੋਕਾਂ ਮਗਰ ਲੱਗ ਗਿਆ ਸੀ।
आपको किसी के बारे में नहीं बोलना चाहिए, ਚੱਕਰ है।
ਓ ਨਹੀਂ ਨਹੀਂ ਯਾਰ, ਮੈਂ ਕੰਨਾਂ ਨੂੰ ਹੁਣ ਹੱਥ ਲਾ ਤੇ ਆ, ਮੈਂ ਨਹੀਂ ਕਹਿੰਦਾ।
आंटी, समर अंकल का फोन आ रहा है।
ਓਏ ਹੁਣ ਆਹ ਕਿਹਦਾ ਫੋਨ ਆ ਗਿਆ ਹੈ? ਇਹ ਕਿਹੜੀ ਗੱਲੋਂ ਤੈਨੂੰ ਫੋਨ ਪਿਆ ਕਰਦਾ ਹੈ?
अरे हट। हाँ, मैं बहुत इज्जतदार हूँ।
ਚੱਲ ਬਹਿ ਜਾ, ਵੱਡੀ ਇੱਜ਼ਤ ਵਾਲੀਏ, ਹੁਣ ਉਹਦੇ ਨਾਲ ਗੱਲ ਕਰ ਲੈ, ਕਿਤੇ ਕੁਛ ਖਾ ਕੇ ਨਾ ਮਰ ਜਾਵੇ ਉਹ।
हेलो, क्या हुआ?
ਚੱਲ ਹੁਣ ਮਰੇ, ਮੇਰੇ ਸਾਹਮਣੇ ਇੰਨੀ ਐਕਟਿੰਗ ਕਰਨ ਦੀ ਲੋੜ ਨਹੀਂ ਹੈਗੀ, ਉਹਦੇ ਨਾਲ ਪਿਆਰ ਨਾਲ ਗੱਲ ਕਰ ਲੈ, ਜਿਹੜਾ ਰੌਲਾ ਪੈ ਗਿਆ, ਪੈ ਗਿਆ।
नहीं बेबी। ऐसे ना किसी के बारे में ना गलत सलत बोलना नहीं।
ਉਹ ਗਲਤ ਕੀ ਬੋਲਣਾ, ਮੈਂ ਦੱਸਦਾ ਤੇਰੇ ਪਤੀ ਨੂੰ।
मेरे पति को मालूम पड़ा ना तो तुम लोग तो गए, गए। छी।
ਜਾ ਜਾ, ਡਰਾਵੇ ਕਿਸੇ ਹੋਰ ਨੂੰ ਦੇਈਂ, ਮੈਂ ਡਰਦਾ ਵਾਂ ਤੇਰੇ ਕੋਲ? ਚੱਲ ਭੱਜ ਜਾ।
छी।
ਉਹ ਤੂੰ ਮੈਨੂੰ ਛੀ ਕਿਹਾ ਨਾ ਜਾਣ ਲੱਗਿਆਂ, ਕੋਈ ਗੱਲ ਨਹੀਂ, ਤੂੰ ਜਾਣ ਲੱਗਿਆ ਹੁਣ ਮੇਰੇ ਕੋਲ ਵੀ ਗਿਫਟ ਲੈ ਕੇ ਜਾਈਂ ਫੇਰ।